ਸਤਿ ਸ੍ਰੀ ਅਕਾਲ ਦੋਸਤੋ, ਸਾਡੇ ਚੈਨਲ ਪੰਜਾਬੀ ਕਰਾਮਾਤੀ ਟੋਟਕੇ ਦੇ ਉੱਪਰ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਦੋਸਤੋ, ਸਾਡੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਨੂੰ ਇੱਕ ਐਸਾ ਉਪਾਅ ਦੱਸਣ ਜਾ ਰਹੇ ਹਾਂ ਜਿਸ ਨੂੰ ਕਰਨ ਦੇ ਨਾਲ ਤੁਹਾਡੇ ਘਰ ਵਿੱਚ ਸੁੱਖ ਸਮਰਿੱਧੀ ਜ਼ਰੂਰ ਆ ਜਾਵੇਗੀ। ਤੁਹਾਡੇ ਜੀਵਨ ਦੇ ਵਿੱਚ ਧਨ ਪ੍ਰਾਪਤੀ ਦੇ ਨਵੇਂ-ਨਵੇਂ ਯੋਗ ਬਣਨਗੇ, ਕਿਉਂਕਿ ਜਦੋਂ ਵੀ ਤੁਹਾਡੀ ਨੈਗੇਟਿਵ ਐਨਰਜੀ ਤੋਂ ਬਦਲ ਕੇ ਪੋਜ਼ਿਟਿਵ ਹੁੰਦੀ ਹੈ ਤਾਂ ਖੁਦ ਹੀ ਸੁੱਖ ਸਮਰਿੱਧੀ ਤੁਹਾਡੇ ਜੀਵਨ ਦੇ ਵਿੱਚ ਆਕਰਸ਼ਿਤ ਹੋ ਜਾਂਦੀ ਹੈ। ਪਰ ਇਸ ਦੇ ਪਿੱਛੇ ਕਾਰਨ ਕੀ ਹੈ ਤੇ ਇਹ ਕਿਵੇਂ ਕੰਮ ਕਰਦਾ ਹੈ? ਦੋਸਤੋ, ਤੁਹਾਨੂੰ ਇਸ ਬਾਰੇ ਪਤਾ ਹੋਣਾ ਬਹੁਤ ਹੀ ਜ਼ਰੂਰੀ ਹੈ। ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਨੂੰ ਇਸ ਉਪਾਅ ਨੂੰ ਕਰਨ ਬਾਰੇ ਦੱਸਾਂਗੇ। ਤੁਸੀਂ ਖੁਦ ਦੇਖਣਾ ਕਿ ਤੁਹਾਡੀ ਜ਼ਿੰਦਗੀ ਦੇ ਵਿੱਚ ਕਿੰਨੇ ਕਰਾਮਾਤੀ ਲਾਭ ਹੋਣ ਵਾਲੇ ਹਨ। ਦੋਸਤੋ, ਇਸ ਵੀਡੀਓ ਦੀਆਂ ਸਾਰੀਆਂ ਹੀ ਗੱਲਾਂ ਨੂੰ ਧਿਆਨ ਦੇ ਨਾਲ ਸੁਣਿਓ ਜੀ, ਕਿਉਂਕਿ ਜਦ ਵੀ ਤੁਸੀਂ ਇਸ ਪ੍ਰਯੋਗ ਨੂੰ ਇਸਤੇਮਾਲ ਕਰਦੇ ਹੋ ਤਾਂ ਤੁਸੀਂ ਖੁਦ ਦੇਖੋਗੇ ਕਿ ਤੁਹਾਡੀ ਜ਼ਿੰਦਗੀ ਦੇ ਵਿੱਚ ਕਿਵੇਂ ਬਦਲਾਵ ਆਉਣਾ ਸ਼ੁਰੂ ਹੋ ਜਾਵੇਗਾ। ਇੰਨਾ ਜ਼ਿਆਦਾ ਸ਼ਕਤੀਸ਼ਾਲੀ ਪ੍ਰਯੋਗ ਮੰਨਿਆ ਗਿਆ ਹੈ ਇਹ। ਦੋਸਤੋ, ਸ਼ਨੀਵਾਰ ਦਾ ਦਿਨ ਬਹੁਤ ਹੀ ਵਿਸ਼ੇਸ਼ ਹੁੰਦਾ ਹੈ, ਕਿਉਂਕਿ ਇਸ ਦਿਨ ਟੂਣੇ ਟੋਟਕੇ ਵੀ ਕੀਤੇ ਜਾਂਦੇ ਹਨ ਅਤੇ ਉਹਨਾਂ ਤੋਂ ਛੁਟਕਾਰਾ ਪਾਉਣ ਦੇ ਲਈ ਉਪਾਅ ਵੀ ਕੀਤੇ ਜਾਂਦੇ ਹਨ। ਤਾਂ ਤੁਸੀਂ ਇਸ ਦਿਨ ਕਿਵੇਂ ਸੁਰੱਖਿਅਤ ਰਹਿਣਾ ਹੈ, ਇਸ ਬਾਰੇ ਤੁਹਾਨੂੰ ਦੱਸਾਂਗੇ। ਸਭ ਤੋਂ ਪਹਿਲਾ ਉਪਾਅ ਹੈ ਕਿ ਜੇਕਰ ਤੁਹਾਨੂੰ ਕੋਈ ਬਿਮਾਰੀ ਜਾਂ ਪੀੜ ਤੰਗ ਕਰਦੀ ਹੈ ਤੇ ਤੁਹਾਨੂੰ ਚਾਰੇ ਪਾਸਿਆਂ ਤੋਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਤੇ ਜਦ shanidev ਆਪਣਾ ਰੰਗ ਦਿਖਾਉਂਦੇ ਹਨ ਤਾਂ ਕੀ ਹੁੰਦਾ ਹੈ? ਪਰਿਵਾਰਕ ਜੀਵਨ ਵਿੱਚ ਮਤਭੇਦ, ਮਾਤਾ-ਪਿਤਾ ਦੇ ਸਰੀਰ ਉੱਪਰ ਕਸ਼ਟ ਅਤੇ ਤੁਹਾਡਾ ਕੈਰੀਅਰ, ਰੋਜ਼ਾਨਾ ਦਾ ਕੰਮ ਇੱਕਦਮ ਖਤਮ ਹੋ ਜਾਂਦਾ ਹੈ। ਇਹ ਤਰੀਕਾ ਹੁੰਦਾ ਹੈ ਸਜ਼ਾ ਦੇਣ ਵਾਲੇ ਦਾ। ਇਸ ਤੋਂ ਬਾਹਰ ਕਿਵੇਂ ਨਿਕਲਣਾ ਹੈ ਅਤੇ ਇਸ ਤੋਂ ਕਿਵੇਂ ਬਚਣਾ ਹੈ? ਦੋਸਤੋ, ਇੱਕ ਗੱਲ ਹਮੇਸ਼ਾ ਯਾਦ ਰੱਖਿਓ, ਘਰ ਦੇ ਮੁੱਖ ਦਰਵਾਜ਼ੇ ਤੇ ਤੁਸੀਂ ਗੰਗਾ ਜਲ ਰੋਜ਼ ਹੀ ਪਾਉਣਾ ਹੈ। ਜੇਕਰ ਘਰ ਦੇ ਵਿੱਚ ਗੰਗਾ ਜਲ ਨਹੀਂ ਹੈ ਤਾਂ ਕਿਸੇ ਤਾਂਬੇ ਦੇ ਬਰਤਨ ਵਿੱਚ ਜਲ ਰੱਖ ਕੇ ਸਵੇਰੇ ਉੱਠ ਕੇ ਦੋ ਚਾਰ ਬੂੰਦਾਂ ਆਪਣੇ ਘਰ ਦੇ ਮੁੱਖ ਦਰਵਾਜ਼ੇ ਤੇ ਜ਼ਰੂਰ ਪਾਓ। ਪਰ ਸ਼ਨੀਵਾਰ ਕੀ ਕਰਨਾ ਹੈ ਕਿ ਤੁਸੀਂ ਜਦ ਘਰ ਦੇ ਮੁੱਖ ਦਰਵਾਜ਼ੇ ਤੇ ਝਾੜੂ ਲਗਾਉਂਦੇ ਹੋ ਤਾਂ ਤੁਸੀਂ ਉੱਥੇ ਝਾੜੂ ਨਹੀਂ ਲਗਾਉਣਾ, ਪਹਿਲਾਂ ਉੱਥੇ ਪਾਣੀ ਛਿੜਕਣਾ ਹੈ, ਫਿਰ ਉੱਥੇ ਸਫਾਈ ਕਰਨੀ ਹੈ। ਪਾਣੀ ਪਾਉਣ ਦੇ ਨਾਲ ਕੀ ਹੁੰਦਾ ਹੈ ਕਿ ਜੋ ਆਤਮਾ ਹੁੰਦੀਆਂ ਹਨ ਉਹ ਸ਼ਾਂਤ ਹੋ ਜਾਂਦੀਆਂ ਹਨ। ਤੁਹਾਡੇ ਜੀਵਨ ਦੀਆਂ ਮੁਸ਼ਕਲਾਂ ਤੁਹਾਨੂੰ ਪਰੇਸ਼ਾਨ ਨਹੀਂ ਕਰਦੀਆਂ।
ਇਸ ਲਈ ਇਹ ਉਪਾਅ ਤੁਸੀਂ ਜ਼ਰੂਰ ਕਰੋ। ਦੋਸਤੋ, ਦੂਸਰੀ ਗੱਲ ਇਹ ਹੈ ਕਿ ਜਦੋਂ ਤੁਸੀਂ ਘਰ ਦੀ ਸਫਾਈ ਕਰਦੇ ਹੋ, ਝਾੜੂ ਪੋਚਾ ਲਗਾਉਂਦੇ ਹੋ, ਪੋਚੇ ਵਾਲੇ ਪਾਣੀ ਦੇ ਵਿੱਚ ਥੋੜਾ ਜਿਹਾ ਨਮਕ ਮਿਲਾ ਲਓ ਜਾਂ ਫਟਕੜੀ ਪਾ ਕੇ ਪੋਚਾ ਲਗਾਓ। ਫਟਕੜੀ ਤੁਸੀਂ ਢੇਲੀ ਵਾਲੀ ਲੈਣੀ ਹੈ ਤੇ ਉਸ ਨੂੰ ਤੁਸੀਂ ਪੋਚੇ ਵਾਲੇ ਪਾਣੀ ਦੇ ਵਿੱਚ ਪਾ ਕੇ ਇੱਕ ਵਾਰੀ ਹਿਲਾ ਲਓ ਤੇ ਫਿਰ ਫਟਕੜੀ ਕੱਢ ਕੇ ਬਾਹਰ ਰੱਖ ਲਓ ਤੇ ਬਾਕੀ ਪਾਣੀ ਨਾਲ ਪੋਚਾ ਲਗਾ ਲਓ। ਇਸ ਤਰ੍ਹਾਂ ਕਰਨ ਨਾਲ ਤੁਹਾਡੇ ਘਰ ਉੱਪਰ ਕਿਸੇ ਵੀ ਨਕਾਰਾਤਮਕ ਊਰਜਾ ਦਾ ਵਾਸ ਨਹੀਂ ਹੋਵੇਗਾ। ਤੁਸੀਂ ਸਿਹਤ ਪੱਖੋਂ ਵੀ ਬਿਲਕੁਲ ਸਹੀ ਰਹੋਗੇ ਤੇ ਇਹ ਉਪਾਅ ਬਹੁਤ ਹੀ ਸਿੰਪਲ ਹੈ। ਦੋਸਤੋ, ਸ਼ਨੀਵਾਰ ਦੇ ਦਿਨ ਜੇਕਰ ਤੁਸੀਂ ਛੋਟੀਆਂ-ਛੋਟੀਆਂ ਗੱਲਾਂ ਦਾ ਧਿਆਨ ਰੱਖਦੇ ਹੋ ਤਾਂ ਤੁਸੀਂ ਬਹੁਤ ਸਾਰੀਆਂ ਪਰੇਸ਼ਾਨੀਆਂ ਤੋਂ ਬਾਹਰ ਨਿਕਲ ਸਕਦੇ ਹੋ। ਜੇਕਰ ਤੁਸੀਂ ਕਰਜ਼ੇ ਦੇ ਵਿੱਚ ਫਸੇ ਹੋ ਤਾਂ ਤੁਸੀਂ ਇਹ ਛੋਟਾ ਜਿਹਾ ਉਪਾਅ ਕਰੋ। ਜੇਕਰ ਤੁਸੀਂ ਕਰਜ਼ੇ ਦੇ ਵਿੱਚ ਫਸੇ ਹੋ ਤਾਂ ਤੁਸੀਂ ਸ਼ਨੀਵਾਰ ਦੇ ਦਿਨ ਹਨੂਮਾਨ ਦੇ ਮੰਦਿਰ ਜਾ ਕੇ ਇੱਕ ਪਾਨ ਦਾ ਪੱਤਾ ਹਨੂਮਾਨ ਜੀ ਨੂੰ ਅਰਪਿਤ ਕਰੋ। ਤੁਸੀਂ ਇਹ ਪ੍ਰਯੋਗ ਘਰ ਵਿੱਚ ਹੀ ਤਿਆਰ ਕਰੋ। ਇੱਕ ਪਾਨ ਦਾ ਪੱਤਾ ਲਓ ਤੇ ਉਸ ਉੱਪਰ ਲੌਂਗ ਤੇ ਇਲਾਇਚੀ ਰੱਖੋ। ਇਸ ਉੱਪਰ ਥੋੜੀ ਜਿਹੀ ਕੋਈ ਮਿੱਠੀ ਵਸਤੂ ਵੀ ਰੱਖ ਲਓ। ਇਹਨਾਂ ਸਾਰੀਆਂ ਵਸਤੂਆਂ ਨੂੰ ਹਨੂਮਾਨ ਜੀ ਦੇ ਚਰਨਾਂ ਦੇ ਵਿੱਚ ਅਰਪਿਤ ਕਰੋ। ਸ਼ਨੀਵਾਰ ਦੇ ਦਿਨ ਤੁਸੀਂ ਪਾਣੀ ਦੇ ਵਿੱਚ ਸਰੋਂ ਦਾ ਤੇਲ ਵੀ ਮਿਲਾ ਸਕਦੇ ਹੋ। ਹੁਣ ਤੁਹਾਨੂੰ ਦੱਸਦੇ ਹਾਂ ਕਿ ਤੁਸੀਂ ਜੀਵਨ ਦੀਆਂ ਮੁਸ਼ਕਲਾਂ ਦੇ ਵਿੱਚੋਂ ਕਿਵੇਂ ਬਾਹਰ ਨਿਕਲਣਾ ਹੈ। ਦੋਸਤੋ, ਸ਼ਨੀਵਾਰ ਦੇ ਦਿਨ ਇੱਕ ਸਟੀਲ ਦੀ ਕਟੋਰੀ ਦੇ ਵਿੱਚ ਸਰੋਂ ਦਾ ਤੇਲ ਲਓ, ਉਸ ਵਿੱਚ ਆਪਣੇ ਚਿਹਰੇ ਨੂੰ ਵੇਖੋ ਤੇ ਉਸ ਵਿੱਚ ਫਿਰ ਵੜੀ ਬਣਾ ਕੇ ਕਾਲੇ ਕੁੱਤੇ ਨੂੰ ਪਾ ਦਿਓ। ਤਾਂ ਇਸ ਨਾਲ ਫਿਰ ਕੀ ਹੁੰਦਾ ਹੈ ਕਿ shanidev ਦਾ ਦੋਸ਼ ਵੀ ਸ਼ਾਂਤ ਹੋ ਜਾਂਦਾ ਹੈ। ਇਸ ਸਮੇਂ ਤੁਸੀਂ ਕੀ ਕਰਨਾ ਹੈ ਕਿ ਜਦ ਵੀ ਤੁਹਾਡੇ ਘਰ ਰੋਟੀ ਪੱਕਦੀ ਹੈ ਤਾਂ ਸਭ ਤੋਂ ਅਖੀਰਲੀ ਰੋਟੀ, ਉਸ ਰੋਟੀ ਦਾ ਬੜਾ ਹੀ ਮਹੱਤਵ ਹੈ। ਕੁੱਤੇ ਵਾਸਤੇ ਸਭ ਤੋਂ ਪਿਛਲੀ ਰੋਟੀ ਕੱਢੀ ਜਾਂਦੀ ਹੈ। ਇਸ ਰੋਟੀ ਦੇ ਉੱਪਰ ਸਰੋਂ ਦਾ ਤੇਲ ਲਗਾਓ। ਜੇਕਰ ਸੰਭਵ ਹੋਵੇ ਤਾਂ ਰੋਟੀ ਦੇ ਦੋਹਾਂ ਪਾਸਿਆਂ ਤੋਂ ਸਰੋਂ ਦਾ ਤੇਲ ਲਗਾਓ ਤੇ ਉੱਪਰ ਥੋੜਾ ਜਿਹਾ ਗੁੜ ਵੀ ਰੱਖ ਦਿਓ। ਆਪਣੇ ਸਿਰ ਤੋਂ ਉੱਪਰੋਂ ਤਿੰਨ ਵਾਰ ਉਲਟੇ ਪਾਸੇ ਨੂੰ ਘੁਮਾਓ। ਜੇਕਰ ਤੁਹਾਡੇ ਘਰ ਕੋਈ ਬੱਚੇ ਹਨ, ਉਹ ਬਹੁਤ ਹੀ ਜਿੱਦ ਕਰਦੇ ਹਨ ਤੇ ਬਿਮਾਰ ਰਹਿੰਦੇ ਹਨ ਅਤੇ ਉਹਨਾਂ ਨੂੰ ਨਜ਼ਰ ਵੀ ਬਹੁਤ ਜਲਦੀ ਲੱਗ ਜਾਂਦੀ ਹੈ, ਤਾਂ ਕਿਸੇ ਵੀ ਪ੍ਰਕਾਰ ਦੀ ਜੇਕਰ ਕੋਈ ਟੈਨਸ਼ਨ ਹੈ ਤਾਂ ਜੇਕਰ ਤੁਸੀਂ ਸ਼ਨੀਵਾਰ ਦੇ ਦਿਨ ਕੋਈ ਵੀ ਤੇਲ ਆਪਣੇ ਸਰੀਰ ਉੱਪਰ ਲਗਾਉਂਦੇ ਹੋ ਤਾਂ ਜੇਕਰ ਉਹ ਤੇਲ ਸਰੋਂ ਦਾ ਹੋਵੇ ਤਾਂ ਤੁਹਾਡੀ ਕਿਸਮਤ ਚਮਕ ਜਾਂਦੀ ਹੈ, ਤੁਹਾਡੇ ਜੀਵਨ ਦੀਆਂ ਮੁਸ਼ਕਲਾਂ ਵੀ ਖਤਮ ਹੋ ਜਾਂਦੀਆਂ ਹਨ।
ਧੁੰਨੀ ਵਿੱਚ ਤੇਲ ਲਗਾਉਣ ਨਾਲ ਕਦੇ ਵੀ ਸਰਦੀਆਂ ਵਿੱਚ ਬੁੱਲ ਨਹੀਂ ਫਟਦੇ ਤੇ ਤੁਹਾਡੀ ਸਿਹਤ ਵੀ ਚੰਗੀ ਰਹੇਗੀ, ਕਿਉਂਕਿ ਧੁੰਨੀ ਨੂੰ ਹੀ ਸਾਰੇ ਸਰੀਰ ਦਾ ਕੇਂਦਰ ਬਿੰਦੂ ਮੰਨਿਆ ਹੈ। ਸ਼ਨੀਵਾਰ ਦੇ ਦਿਨ ਘਰ ਦੇ ਸਾਰੇ ਹੀ ਮੈਂਬਰ ਆਪਣੇ ਸਿਰ ਦੇ ਵਿੱਚ ਤੇਲ ਜ਼ਰੂਰ ਲਗਾ ਕੇ ਸੌਵੋ। ਜੇਕਰ ਤੁਸੀਂ ਸ਼ਨੀਵਾਰ ਦੇ ਦਿਨ shanidev ਦੀ ਪੂਜਾ ਕਰਦੇ ਹੋ ਤਾਂ ਉਸ ਤੋਂ ਬਾਅਦ ਹਨੂਮਾਨ ਜੀ ਦੀ ਪੂਜਾ ਵੀ ਜ਼ਰੂਰ ਕਰੋ। ਇਸ ਤਰ੍ਹਾਂ ਕਰਨ ਦੇ ਨਾਲ ਤੁਹਾਡੇ ਉੱਪਰ ਕਦੇ ਵੀ shanidev ਕ੍ਰੋਧਿਤ ਨਹੀਂ ਹੋਣਗੇ। ਇਹ ਪੂਜਾ ਦੀ ਵਿਧੀ ਬਹੁਤ ਹੀ ਸਿੰਪਲ ਹੈ। ਇਸ ਦਿਨ shanidev ਦੀਆਂ ਅੱਖਾਂ ਦੇ ਵਿੱਚ ਨਹੀਂ ਵੇਖਿਆ ਜਾਂਦਾ, ਇਸ ਗੱਲ ਦਾ ਵੀ ਜ਼ਰੂਰ ਧਿਆਨ ਰੱਖੋ। ਇਸ ਕਰਕੇ ਇਸ ਦਿਨ ਉਹਨਾਂ ਦੀ ਮੂਰਤੀ ਦੀ ਪੂਜਾ ਨਹੀਂ ਕੀਤੀ ਜਾਂਦੀ। ਕਹਿਣ ਤੋਂ ਭਾਵ ਹੈ ਕਿ ਸ਼ਨੀਵਾਰ ਦੇ ਦਿਨ ਕਿਸੇ ਏਦਾਂ ਦੀ ਮੂਰਤੀ ਦੇ ਦਰਸ਼ਨ ਨਾ ਕਰੋ ਜਿਹੜੀ ਤੁਹਾਡੇ ਵੱਲ ਵੇਖ ਰਹੀ ਹੋਵੇ। ਤੁਸੀਂ ਵੇਖਿਆ ਹੀ ਹੋਵੇਗਾ ਕਿ shanidev ਦੀ ਮੂਰਤੀ ਦੇ ਵਿੱਚ ਉਹ ਹਮੇਸ਼ਾ ਉੱਪਰ ਵੱਲ ਵੇਖ ਰਹੇ ਹੁੰਦੇ ਹਨ। ਜਾਣ ਬੁੱਝ ਕੇ ਇਸ ਤਰ੍ਹਾਂ ਦੀ ਮੂਰਤੀ ਤਿਆਰ ਕੀਤੀ ਜਾਂਦੀ ਹੈ ਤਾਂ ਕਿ ਤੁਹਾਡੇ ਉੱਪਰ ਨਕਾਰਾਤਮਕ ਊਰਜਾ ਦਾ ਪ੍ਰਭਾਵ ਨਾ ਪੈ ਸਕੇ। ਵੈਸੇ ਤਾਂ ਤੁਸੀਂ ਜੇਕਰ ਪਿੱਪਲ ਦੇ ਰੁੱਖ ਹੇਠਾਂ ਇੱਕ ਲੋਟਾ ਜਲ ਅਰਪਿਤ ਕਰਦੇ ਹੋ, ਤਾਂ ਜੇਕਰ ਇਹ ਉਪਾਅ ਤੁਸੀਂ ਸ਼ਨੀਵਾਰ ਦੇ ਦਿਨ ਕਰਦੇ ਹੋ ਤਾਂ ਤੁਸੀਂ ਉਸ ਵਿੱਚ ਥੋੜੀ ਜਿਹੀ ਮਿਸ਼ਰੀ ਤੇ ਗੁੜ ਵੀ ਮਿਲਾ ਸਕਦੇ ਹੋ। ਇਸ ਦਿਨ ਤੁਸੀਂ ਸਰੋਂ ਦੇ ਤੇਲ ਦਾ ਦੀਵਾ ਵੀ ਪਿੱਪਲ ਦੇ ਰੁੱਖ ਹੇਠਾਂ ਰੱਖ ਕੇ ਜਗਾ ਸਕਦੇ ਹੋ। ਇਸ ਦੀਵੇ ਦੇ ਵਿੱਚ ਥੋੜੇ ਜਿਹੇ ਕਾਲੀ ਮਿਰਚ ਦੇ ਦਾਣੇ ਵੀ ਪਾ ਦਿਓ। ਜੇਕਰ ਤੁਹਾਡੀ ਜ਼ਿੰਦਗੀ ਦੇ ਵਿੱਚ ਬਹੁਤ ਸਾਰੇ ਕਸ਼ਟ ਹਨ ਤੇ ਸ਼ਨੀਵਾਰ ਦੇ ਦਿਨ ਤੁਸੀਂ ਮਾਤਾ ਲਕਸ਼ਮੀ ਜੀ ਦੀ ਪੂਜਾ ਜ਼ਰੂਰ ਕਰੋ। ਇਸ ਤਰ੍ਹਾਂ ਕਰਨ ਦੇ ਨਾਲ ਮਾਂ ਲਕਸ਼ਮੀ ਦਾ ਤੁਹਾਡੇ ਘਰ ਦੇ ਵਿੱਚ ਵਾਸ ਹੋ ਜਾਵੇਗਾ ਤੇ ਤੁਹਾਡੇ ਸਾਰੇ ਹੀ ਕਸ਼ਟ ਵੀ ਦੂਰ ਹੋ ਜਾਣਗੇ। ਇਸ ਦਿਨ ਤੁਸੀਂ ਸਰੋਂ ਦੇ ਤੇਲ ਦਾ ਵੀ ਦੀਪਕ ਜਗਾਉਣਾ ਹੈ। ਇਸ ਦੀਪਕ ਦੇ ਨਾਲ ਤੁਹਾਡੇ ਘਰ ਦੀ ਨਕਾਰਾਤਮਕ ਸ਼ਕਤੀ ਸਦਾ ਦੇ ਲਈ ਸਮਾਪਤ ਹੋ ਜਾਵੇਗੀ ਤੇ ਤੁਹਾਡੇ ਘਰ ਦੇ ਵਿੱਚ ਸਕਾਰਾਤਮਕ ਸ਼ਕਤੀਆਂ ਦਾ ਵਾਸ ਹੋ ਜਾਵੇਗਾ ਅਤੇ ਤੁਹਾਡੇ ਘਰ ਵਿੱਚ ਬੇਅੰਤ ਧਨ ਦੀ ਵਰਖਾ ਹੋਵੇਗੀ। ਤਾਂ ਦੋਸਤੋ, ਜੇਕਰ ਇਹ ਵੀਡੀਓ ਤੁਹਾਨੂੰ ਵਧੀਆ ਲੱਗੇ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ। ਕਮੈਂਟ ਬਾਕਸ ਵਿੱਚ ਜੈ shanidev ਲਿਖ ਕੇ shanidev ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ ਤੇ ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲੈਣਾ ਜੀ। ਧੰਨਵਾਦ।